ਸ੍ਰੀ ਕਰਤਾਰਪੁਰ ਨਗਰ ਜਲੰਧਰ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਮੇਨ ਹਾਈਵੇ ਤੇ ਸਥਿਤ ਹੈ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਤਰਨਤਾਰਨ ਸਾਹਿਬ, ਸ੍ਰੀ ਹਰਗੋਬਿੰਦਪੁਰ ਸਾਹਿਬ ਤੇ ਛੇਹਰਟਾ ਸਾਹਿਬ ਸਥਾਨ ਵਸਾ ਕੇ ਜਦੋਂ ਦੁਆਬੇ ਵੱਲ ਨੂੰ ਪ੍ਰਚਾਰ ਕਰਨ ਦਾ ਮਨ ਬਣਾਇਆ ਤਾਂ ਇਸ ਅਸਥਾਨ ਤੇ ਆਪ ਜੀ ਪ੍ਰਚਾਰ ਕਰਦੇ ਰਹੇ, ਜਿੱਥੇ ਹੁਣ ਸ੍ਰੀ ਕਰਤਾਰਪੁਰ ਨਗਰ ਵਸਿਆ ਹੋਇਆ ਹੈ। ਉਸ ਵੇਲੇ ਜਲੰਧਰ ਦਾ ਫੌਜਦਾਰ ਅਜ਼ੀਮ ਖਾਨ ਹੋਇਆ ਹੈ ਤੇ ਅਜ਼ੀਮ ਖਾਨ ਇੱਥੇ ਆ ਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਬਚਨ ਸੁਣਦਾ ਸੀ, ਜਿਨ੍ਹਾਂ ਤੋਂ ਉਹ ਬਹੁਤ ਪ੍ਰਭਾਵਿਤ ਹੋਇਆ ਤੇ ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਇੱਥੇ ਇੱਕ ਨਗਰ ਵਸਾਓ, ਜਿਸ ਲਈ ਉਸ ਨੇ ਗੁਰੂ ਜੀ ਨੂੰ ਇੱਕ ਜ਼ਮੀਨ ਭੇਟਾ ਕਰਨੀ ਚਾਹੀ। ਪਰ ਗੁਰੂ ਪਾਤਸ਼ਾਹ ਜੀ ਨੇ ਉਸ ਕੋਲੋਂ ਜ਼ਮੀਨ ਨਾ ਲਈ, ਸਗੋਂ ਆਪ ਇਹ ਜ਼ਮੀਨ ਮੁੱਲ ਖਰੀਦ ਕੇ ਪੰਦਰਾਂ ਸੌ ਤਰਿਆਨਵੇਂ ਈਸਵੀ ਵਿੱਚ ਇਹ ਸ਼ਹਿਰ ਵਸਾਇਆ, ਜਿਸ ਦਾ ਨਾਂ ਸ੍ਰੀ ਕਰਤਾਰਪੁਰ ਰੱਖਿਆ। ਸ੍ਰੀ ਕਰਤਾਰਪੁਰ ਨਗਰ ਵਿੱਚ ਵੀ ਬਾਕੀ ਨਗਰਾਂ ਵਾਂਗ ਹੀ ਸਭ ਸਹੂਲਤਾਂ ਮੌਜੂਦ ਹਨ। ਇਹ ਨਗਰ ਖਾਸ ਕਰਕੇ ਲੱਕੜੀ ਦੇ ਫਰਨੀਚਰ ਲਈ ਸਮੁੱਚੇ ਭਾਰਤ ਵਿੱਚ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਸ਼ਹੂਰ ਹੈ। ਇੱਥੇ ਫਰਨੀਚਰ ਦੇ ਵੱਡੇ ਵੱਡੇ ਸਟੋਰ ਹਨ, ਜਿੱਥੋਂ ਵੱਖ-ਵੱਖ ਦੇਸ਼ਾਂ ਵਿੱਚ ਫਰਨੀਚਰ ਭੇਜਿਆ ਜਾਂਦਾ ਹੈ। ਉਸ ਵੇਲੇ ਕਈ ਮੁਖੀ ਸਿੱਖ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸੇਵਾ ਵਿੱਚ ਹਾਜ਼ਰ ਸਨ ਤੇ ਗੁਰੂ ਪਾਤਸ਼ਾਹ ਜੀ ਨੇ ਇੱਥੇ ਨਗਰ ਵਸਾਉਣ ਦਾ ਇਰਾਦਾ ਕੀਤਾ, ਜਿਸ ਲਈ ਪੰਦਰਾਂ ਸੌ ਤਰਾਨਵੇਂ ਈਸਵੀ ਵਿੱਚ ਸਿਆਲ ਰੁੱਤ ਨੂੰ ਗੁਰੂ ਪਾਤਸ਼ਾਹ ਜੀ ਨੇ ਪੁਰਾਤਨ ਰਵਾਇਤ ਅਨੁਸਾਰ ਮੋਹੜੀ ਗੱਡ ਕੇ ਇਸ ਨਗਰ ਕਰਤਾਰਪੁਰ ਦੀ ਨੀਂਹ ਰੱਖ ਦਿੱਤੀ। ਨੀਂਹ ਰੱਖਣ ਵੇਲੇ ਗੁਰੂ ਪਾਤਸ਼ਾਹ ਜੀ ਨੇ ਇੱਥੇ ਇੱਕ ਵੱਡਾ ਤੇ ਮੋਟਾ ਥੰਮ੍ਹ ਗੱਡਿਆ, ਜੋ ਇਸ ਨਗਰ ਦਾ ਨੀਂਹ ਪੱਥਰ ਸੀ। ਥੰਮ੍ਹ ਗੱਡਣ ਵਾਲੇ ਅਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਥੰਮਜੀ ਸਾਹਿਬ ਪਾਤਸ਼ਾਹੀ ਪੰਜਵੀਂ ਦਾ ਪਾਵਨ ਅਸਥਾਨ ਸੁਭਾਇਮਾਨ ਹੈ। ਗੁਰੂ ਪਾਤਸ਼ਾਹ ਜੀ ਨੇ ਆਪਣੀ ਰਿਹਾਇਸ਼ ਲਈ ਮਕਾਨ ਤੋਂ ਇਲਾਵਾ ਹੋਰ ਮਕਾਨ ਤੇ ਦੁਕਾਨਾਂ ਵੀ ਤਿਆਰ ਕਰਵਾਏ, ਜਿਨ੍ਹਾਂ 'ਚੋਂ ਬਾਹਰੋਂ ਆਏ ਵਪਾਰੀ ਤੇ ਦੁਕਾਨਦਾਰ ਆਬਾਦ ਹੋ ਗਏ ਤੇ ਇਸ ਤਰ੍ਹਾਂ ਇਹ ਇੱਕ ਚੰਗਾ ਕਸਬਾ ਬਣ ਗਿਆ ਤੇ ਸਤਿਗੁਰਾਂ ਨੇ ਆਪ ਆਪਣੇ ਮੁਖਾਰਬਿੰਦ ਤੋਂ ਇਸ ਕਸਬੇ ਦਾ ਨਾਂ ਕਰਤਾਰਪੁਰ ਰੱਖਿਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਿਲਾਵਲ ਰਾਗ ਅੰਦਰ ਇਸ ਅਸਥਾਨ ਲਈ ਅਕਾਲ ਪੁਰਖ ਦਾ ਧੰਨਵਾਦ ਕਰਦਿਆਂ ਇਹ ਸ਼ਬਦ ਉਚਾਰਿਆ: ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਭਏ ਰਾਸ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ।
ਇਸੇ ਸਮੇਂ ਦੌਰਾਨ ਬਾਦਸ਼ਾਹ ਅਕਬਰ ਚੌਦਾਂ ਕੁ ਵਰ੍ਹੇ ਪੰਜਾਬ ਵਿੱਚ ਗੁਜ਼ਾਰ ਕੇ ਦੱਖਣ ਦੀ ਮੁਹਿੰਮ ਸ਼ੁਰੂ ਕਰਨ ਲਈ ਆਗਰੇ ਵੱਲ ਨੂੰ ਜਾ ਰਿਹਾ ਸੀ। ਪੱਚੀ ਮੱਘਰ ਸੋਲਾਂ ਸੌ ਪਚਵੰਜਾ ਬਿਕਰਮੀ ਮੁਤਾਬਕ ਪੰਦਰਾਂ ਸੌ ਅਠਾਨਵੇਂ ਈਸਵੀ ਨੂੰ ਬਾਦਸ਼ਾਹ ਨੇ ਬਿਆਸ ਦਾ ਪਤਨ ਲੰਘ ਕੇ ਸਤਿਗੁਰਾਂ ਪਾਸ ਇੱਥੇ ਸ੍ਰੀ ਕਰਤਾਰਪੁਰ ਨਗਰ ਵਿਖੇ ਮੁਕਾਮ ਕੀਤਾ ਤੇ ਇਕੱਤਰ ਕੀਤੀ ਜਾ ਰਹੀ ਬਾਣੀ ਵਿੱਚੋਂ ਗੁਰੂ ਪਾਤਸ਼ਾਹ ਜੀ ਪਾਸੋਂ ਪਾਠ ਸਰਵਣ ਕੀਤਾ। ਬਾਦਸ਼ਾਹ ਨੇ ਖੁਸ਼ ਹੋ ਕੇ ਸਤਿਗੁਰਾਂ ਪਾਸੋਂ ਆਪਣੇ ਲਈ ਸੇਵਾ ਪੁੱਛੀ ਤਾਂ ਸਾਹਿਬਾਂ ਨੇ ਪੰਜਾਬ ਵਿੱਚ ਵਧਾਇਆ ਗਿਆ ਮਾਮਲਾ ਦੁਬਾਰਾ ਘੱਟ ਕਰਨ ਲਈ ਬਾਦਸ਼ਾਹ ਨੂੰ ਕਿਹਾ, ਜਿਸ ਤੋਂ ਬਾਅਦ ਝੱਟ ਹੀ ਬਾਦਸ਼ਾਹ ਨੇ ਵਧਾਇਆ ਮਾਮਲਾ ਘੱਟ ਕਰਕੇ ਪਹਿਲਾਂ ਵਾਂਗ ਹੀ ਕਰ ਦਿੱਤਾ। ਬਾਣੀ ਕੇ ਬੋਹਿਥ ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਸਾਏ ਇਸ ਪਾਵਨ ਨਗਰ kartarpur ਵਿਖੇ ਕਈ ਪ੍ਰਸਿੱਧ ਇਤਿਹਾਸਕ ਗੁਰੂ ਧਾਮ ਸੁਭਾਇਮਾਨ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਗੁਰਦੁਆਰਾ ਸ੍ਰੀ ਥੰਮਜੀ ਸਾਹਿਬ, ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਤੇ ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਸ੍ਰੀ ਚੁਬੱਚਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਇਸੇ ਅਸਥਾਨ ਤੇ ਮਾਤਾ ਕੌਲਾਂ ਜੀ ਦਾ ਸਮਾਧੀ ਅਸਥਾਨ ਅਤੇ ਚੌਪੜ ਸਾਹਿਬ ਦਾ ਉਹ ਅਸਥਾਨ ਵੀ ਮੌਜੂਦ ਹੈ ਜਿੱਥੇ ਬੈਠ ਕੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੈਂਦੇ ਖਾਨ ਨਾਲ ਚੌਪੜ ਖੇਡਿਆ ਕਰਦੇ ਸਨ। ਗੁਰਦੁਆਰਾ ਸਾਹਿਬ ਨਿਵਾਸ ਅਤੇ ਵਿਆਹ ਅਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਧੰਨ ਧੰਨ ਮਾਤਾ ਗੁਜਰੀ ਜੀ, ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਪਾਤਸ਼ਾਹੀ ਸੱਤਵੀਂ ਅਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।